ਲੋਕਾਂ ਦੀ ਮਦਦ ਕਰ ਰਹੇ ਹੋ ਵੀ ਕਿਵੇਂ ਨਾ ਕਿਵੇਂ ਕੁਛ ਨਾ ਕੁਛ ਸਿਸਟਮ ਬਣ ਸਕੇ ਚੋਣਾਂ ਦਾ, ਕਿ ਬੰਦੇ ਨੂੰ ਇਲੈਕਸ਼ਨ ਲੜਨ ਦਾ ਮੌਕਾ ਤਾਂ ਮਿਲੇ ਜਿਹੜਾ ਇਲੈਕਸ਼ਨ ਲੜਨ ਦਾ ਇੱਛੁਕ ਹੈ। ਅੱਜ ਹਾਲਾਤ ਕੀ ਬਣੇ ਆ ਪੰਜਾਬ ਦੇ ਵਿੱਚ ਕਿ ਹਰ ਹੱਥਕੰਡਾ ਵਰਤਿਆ ਜਾ ਰਿਹਾ, ਹਰ ਹੀਲਾ ਵਰਤਿਆ ਜਾ ਰਿਹਾ ਹੈ, ਕਿਉਂਕਿ ਸਰਕਾਰ ਜਿਹੜੀ ਬਾਨਵੇਂ ਐਮਐਲਏ ਲੈ ਕੇ ਬਣੀ ਸੀ, ਉਹ ਸਰਕਾਰ ਨੂੰ ਇੰਨਾ ਕੌਨਫੀਡੈਂਸ ਨਹੀਂ ਰਿਹਾ ਕਿ ਕਿਸੇ ਪਿੰਡ ਦੇ ਵਿੱਚ ਸਾਡਾ ਮੈਂਬਰ ਪੰਚਾਇਤ ਵੀ ਜਿੱਤੂਗਾ। ਕਾਗਜ਼ ਰਿਜੈਕਟ ਕਰਨ ਦੀਆਂ ਧਮਕੀਆਂ ਆ ਰਹੀਆਂ, ਵੋਟਰ ਲਿਸਟਾਂ ਹਰ ਰੋਜ਼ ਤਬਦੀਲ ਕੀਤੀਆਂ ਜਾ ਰਹੀਆਂ। ਤੁਸੀਂ ਦੇਖੋ, ਇਲੈਕਸ਼ਨ ਪ੍ਰੋਸੈਸ ਸ਼ੁਰੂ ਹੋਣ ਤੋਂ ਬਾਅਦ ਵੋਟਰ ਲਿਸਟਾਂ ਦੇ ਵਿੱਚ ਤਬਦੀਲੀ ਆ ਰਹੀ ਹੈ, ਐਨਓਸੀਜ਼ ਦਿੱਤੀਆਂ ਨਹੀਂ ਜਾ ਰਹੀਆਂ, ਖਾਤਿਆਂ 'ਚ ਪੈਸੇ ਨਹੀਂ ਜਮ੍ਹਾਂ ਕਰਾਏ ਜਾ ਰਹੇ ਆਪਣਾ ਚੁੱਲ੍ਹਾ ਟੈਕਸ ਤੇ। ਸੋ ਇਹ ਸਾਰੇ ਇਸ਼ੂਜ਼ ਨੂੰ ਲੈ ਕੇ ਅਸੀਂ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਅਪਰੋਚ ਕੀਤਾ ਸੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਵੀ ਇਲੈਕਸ਼ਨ ਕਮਿਸ਼ਨਰ ਸਾਹਿਬ ਨਾਲ ਟੈਲੀਫੋਨ ਤੇ ਰਾਬਤਾ ਕੀਤਾ, ਉਹਨਾਂ ਨਾਲ ਗੱਲ ਕੀਤੀ। ਸਾਰੀਆਂ ਗੱਲਾਂ ਤੋਂ ਬਾਅਦ ਕੁਛ ਨਾ ਕੁਛ ਉਹਨਾਂ ਨੇ ਹਦਾਇਤਾਂ ਕੱਢੀਆਂ, ਬਟ ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਪੰਜਾਬ ਦਾ ਇਲੈਕਸ਼ਨ ਕਮਿਸ਼ਨਰ ਹੋਵੇ ਜਿਹੜਾ ਇਸ ਇਲੈਕਸ਼ਨ ਨੂੰ ਕੰਡਕਟ ਕਰ ਰਿਹਾ ਹੈ, ਜਿਹਦੀ ਦੇਖ ਰੇਖ 'ਚ ਇਲੈਕਸ਼ਨ ਹੋਣੀ ਹੈ, ਜਿਹਦੇ ਤੇ ਅਸੀਂ ਆਸ ਕਰਦੇ ਹਾਂ ਵੀ ਫ੍ਰੀ ਐਂਡ ਫੇਅਰ ਇਲੈਕਸ਼ਨ ਲੋਕਾਂ ਨੂੰ ਮੌਕਾ ਦੇਣਗੇ ਇਹ ਲੜਨ ਦਾ, ਅੱਜ ਉਹਨਾਂ ਦੀਆਂ ਹਦਾਇਤਾਂ ਦੀ ਪਾਲਣਾ ਨਹੀਂ ਹੋ ਰਹੀ। ਸਭ ਤੋਂ ਵੱਡਾ ਖਦਸ਼ਾ ਇਹ ਸੀ ਕਿ ਇਹ ਐਨਓਸੀਜ਼ ਤੇ ਨੋ ਡਿਊ ਸਰਟੀਫਿਕੇਟ ਨਹੀਂ ਦੇ ਰਹੇ। ਜਦੋਂ ਇਲੈਕਸ਼ਨ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ, ਮੈਂ ਵੀ ਖੁਦ ਫੋਨ ਤੇ ਗੱਲ ਕੀਤੀ, ਤੁਸੀਂ ਸਾਰੇ ਉਦੋਂ ਹਾਜ਼ਰ ਸੀ, ਉਹਨਾਂ ਨੇ ਇੱਕ ਹਦਾਇਤ ਕਰਤੀ ਕਿ ਐਨਓਸੀ ਤੇ ਨੋ ਡਿਊ ਸਰਟੀਫਿਕੇਟ ਦੇ ਥਾਂ ਤੇ ਤੁਸੀਂ ਆਪਦਾ ਹਲਫੀਆ ਬਿਆਨ, ਆਪਦਾ ਐਫੀਡੇਵਿਟ ਲਾ ਦਿਓ। ਉਸ ਐਫੀਡੇਵਿਟ ਤੇ ਰਿਟਰਨਿੰਗ ਅਫਸਰ ਤੁਹਾਡੇ ਕਾਗਜ਼ ਐਕਸੈਪਟ ਕਰੂਗਾ। ਉਸ ਤੋਂ ਬਾਅਦ ਉਹ ਸੰਬੰਧਿਤ ਮਹਿਕਮਿਆਂ ਤੋਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਰਿਪੋਰਟ ਮੰਗੂਗਾ ਕਿ ਕੀ ਇਹਨਾਂ ਨੇ ਜਿਹੜਾ ਹਲਫੀਆ ਬਿਆਨ ਦਿੱਤਾ ਕਿ ਮੇਰਾ ਕੋਈ ਬਕਾਇਆ ਡਿਊ ਨਹੀਂ ਹੈ, ਉਹ ਸਹੀ ਹੈ, ਤੇ ਜੇ ਰਿਪੋਰਟ ਠੀਕ ਆ ਜਾਂਦੀ ਹੈ ਉਹਦੇ ਕਾਗਜ਼ ਮੰਨੇ ਜਾਣਗੇ। ਉਸ ਤੋਂ ਬਾਅਦ ਹੋਰ ਹਾਲਾਤ ਬਦਲੇ ਜੀ। ਸਰਕਾਰ ਨੇ ਇਹ ਪਲਾਨ ਬਣਾ ਲਿਆ ਕਿ ਕਾਗਜ਼ ਲੈ ਲਓ ਹਲਫੀਆ ਬਿਆਨ ਤੇ, ਜਦੋਂ ਰਿਪੋਰਟ ਮੰਗਣੀ ਹੈ ਉਦੋਂ ਮਹਿਕਮੇ ਤੋਂ ਲਿਖਾ ਕੇ ਦੇ ਦਿਓ ਜੀ ਇਹਦੇ ਤਾਂ ਪੰਜਾਹ ਰੁਪਏ ਡਿਊ ਹੈ, ਇਹਦੇ ਤਾਂ ਸੱਤਰ ਰੁਪਏ ਡਿਊ ਹੈ। ਹੁਣ ਮੈਂ ਕਾਗਜ਼ ਜਾ ਕੇ ਦਾਖਲ ਕਰਦਾ, ਮੈਂ ਐਫੀਡੇਵਿਟ ਦੇ ਦਿੰਦਾ ਨਾਲ। ਜਦੋਂ ਰਿਟਰਨਿੰਗ ਆਫੀਸਰ ਉਹਦੀ ਰਿਪੋਰਟ ਮੰਗੂਗਾ ਤੇ ਜੇ ਕਿਸੇ ਮਹਿਕਮੇ ਨੇ ਝੂਠਾ ਸੱਚਾ ਲਿਖ ਕੇ ਭੇਜਤਾ ਕਿ ਇਹਦੇ ਤੇ ਡਿਊ ਹੈ, ਮੇਰੇ ਕਾਗਜ਼ ਤਾਂ ਰਿਜੈਕਟ ਹੋ ਗਏ ਨਾ ਜੀ, ਮੈਂ ਮੁੜ ਕੇ ਕੋਰਟਾਂ 'ਚ ਤੁਰਿਆ ਫਿਰੂੰਗਾ, ਪਰ ਇਲੈਕਸ਼ਨ ਤਾਂ ਲੰਘ ਜਾਣੀ ਹੈ। ਸੋ ਅਸੀਂ ਉਸ ਗੱਲ ਨੂੰ ਲੈ ਕੇ ਬਾਦਲ ਸਾਹਿਬ ਨੂੰ ਬੇਨਤੀ ਕੀਤੀ ਸੀ, ਉਹਨਾਂ ਨੇ ਇਲੈਕਸ਼ਨ ਕਮਿਸ਼ਨਰ ਨਾਲ ਗੱਲ ਕੀਤੀ, ਨਵੀਆਂ ਹਦਾਇਤਾਂ ਆਈਆਂ, ਸਾਰੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰਸ ਨੂੰ ਲਿਖ ਕੇ ਭੇਜਿਆ ਉਹਨਾਂ ਨੇ। ਮੈਂ ਉਹ ਚਾਰ ਲਾਈਨਾਂ ਤੁਹਾਨੂੰ ਪੜ੍ਹ ਵੀ ਦਿੰਦਾ ਬੜੀ ਕਲੈਰਿਟੀ ਨਾਲ।
ਉਹਨਾਂ ਨੇ ਲਿਖਿਆ ਕਿ ਸੰਬੰਧਿਤ ਅਥਾਰਟੀਆਂ ਤੋਂ ਬਕਾਇਆ ਅਤੇ ਜਾਇਦਾਦ ਦੇ ਅਨਅਧਿਕਾਰਿਤ ਕਬਜ਼ਿਆਂ ਬਾਰੇ ਐਨਓਸੀ ਨਾਲ ਸੰਬੰਧਿਤ ਹਲਫੀਆ ਬਿਆਨ ਤਿਆਰ ਕਰਨ ਦੀ ਪ੍ਰਕਿਰਿਆ ਨੂੰ ਸਰਲ ਬਣਾਉਣ ਅਤੇ ਅਤੇ ਬਣਾਉਣ ਲਈ ਇਹ ਨਿਰਦੇਸ਼ ਦਿੱਤਾ ਜਾਂਦਾ ਹੈ ਕਿ ਉਹ ਹਲਫੀਆ ਬਿਆਨ ਜੋ ਕਾਰਜਕਾਰੀ ਮੈਜਿਸਟ੍ਰੇਟ, ਓਥ ਕਮਿਸ਼ਨਰ ਦੇ ਨਾਲ ਨਾਲ ਨੋਟਰੀ ਪਬਲਿਕ ਵੱਲੋਂ ਤਸਦੀਕ ਕੀਤਾ ਗਿਆ ਹਲਫੀਆ ਬਿਆਨ ਸਵੀਕਾਰ ਕੀਤਾ ਜਾਵੇਗਾ। ਇਸ ਤੋਂ ਇਲਾਵਾ ਸੰਬੰਧਿਤ ਅਥਾਰਟੀ ਨੂੰ ਕਿਸੇ ਵੀ ਬਕਾਏ ਦੀ ਅਦਾਇਗੀ ਦੇ ਮਾਮਲੇ ਵਿੱਚ ਪਾਰਦਰਸ਼ਤਾ ਲਿਆਉਣ ਵਾਸਤੇ ਇਹ ਹਦਾਇਤ ਕੀਤੀ ਜਾਂਦੀ ਹੈ ਕਿ ਗ੍ਰਾਮ ਪੰਚਾਇਤ ਜਾਂ ਸੰਬੰਧਿਤ ਅਥਾਰਟੀ ਦੁਆਰਾ ਬਕਾਇਆ ਜੇਕਰ ਕੋਈ ਹੋਵੇ ਦੀ ਵਸੂਲੀ ਯੋਗ ਗ੍ਰਾਮ ਪੰਚਾਇਤ ਵਾਰ ਸੂਚੀ, ਜੇ ਕਿਸੇ ਦਾ ਕੋਈ ਬਕਾਇਆ ਹੈ ਉਹਦੀ ਗ੍ਰਾਮ ਪੰਚਾਇਤ ਵਾਰ ਸੂਚੀ ਉਪਲਬਧ ਹੋਵੇ, B D P O ਦਫ਼ਤਰ ਵਿੱਚ ਉਪਲਬਧ ਹੋਵੇ ਤੇ B D P Os ਦੁਆਰਾ ਤਿਆਰ ਕਰਕੇ ਸੰਬੰਧਿਤ ਰਿਟਰਨਿੰਗ ਅਫਸਰਾਂ ਨੂੰ ਪ੍ਰਦਾਨ ਕੀਤੀ ਜਾਵੇ, ਜੋ ਨਾਮਜ਼ਦਗੀ ਸਵੀਕਾਰ ਕਰਨ ਸਮੇਂ ਸੰਦਰਭ ਲਈ ਇਹੋ ਜਿਹੀ ਸੂਚੀ ਆਪਦੇ ਟੇਬਲ ਤੇ ਰੱਖੇਗਾ। ਜੇਕਰ ਸੂਚੀ ਅਨੁਸਾਰ ਕਿਸੇ ਇੱਛੁਕ ਉਮੀਦਵਾਰ ਵਿਰੁੱਧ ਕੋਈ ਬਕਾਇਆ ਦਿਖਾਇਆ ਜਾਂਦਾ ਹੈ ਤਾਂ ਉਮੀਦਵਾਰ ਬਕਾਇਆ ਅਦਾ ਕੀਤੇ ਜਾਣ ਦਾ ਸਬੂਤ ਦੇ ਸਕਦਾ ਹੈ। ਜੇਕਰ ਉਮੀਦਵਾਰ ਨੇ ਅਜਿਹਾ ਬਕਾਇਆ ਦਾ ਭੁਗਤਾਨ ਨਹੀਂ ਕੀਤਾ ਤਾਂ ਉਸ ਨੂੰ ਸੰਬੰਧਿਤ ਅਥਾਰਟੀ ਦੇ ਸਾਹਮਣੇ ਅਜਿਹਾ ਬਕਾਇਆ ਜਮ੍ਹਾਂ ਕਰਾਉਣ ਦਾ ਉਚਿਤ ਮੌਕਾ ਦਿੱਤਾ ਜਾਵੇਗਾ ਅਤੇ ਜਮ੍ਹਾਂ ਕਰਵਾਉਣ ਲਈ ਪੜਤਾਲ ਦੀ ਮਿਆਦ ਦੇ ਸ਼ੁਰੂ ਹੋਣ ਤੱਕ, ਭਾਵ ਪੰਜ ਅਕਤੂਬਰ ਦੋ ਹਜ਼ਾਰ ਚੌਵੀ ਗਿਆਰਾਂ ਵਜੇ ਤੱਕ ਦਾ ਸਮਾਂ ਦਿੱਤਾ ਜਾਵੇਗਾ। ਇਹ ਹਦਾਇਤਾਂ ਦੀ ਸਖਤੀ ਨਾਲ ਪਾਲਣਾ ਕਰਨ ਲਈ ਤੁਹਾਡੇ ਜ਼ਿਲ੍ਹੇ ਦੇ ਸਾਰੇ B D P Os, returning ਅਫਸਰਸ ਦੇ ਧਿਆਨ ਵਿੱਚ ਇਹ ਹਦਾਇਤਾਂ ਤੁਰੰਤ ਲਿਆ ਦਿੱਤੀਆਂ ਜਾਣ, ਇਸ ਨੂੰ ਪ੍ਰਮੁੱਖ ਤਰਜੀਹ ਦਿੱਤੀ ਜਾਵੇ। ਹੁਣ ਇਲੈਕਸ਼ਨ ਕਮਿਸ਼ਨਰ ਸਾਹਿਬ ਕਹਿੰਦੇ ਆ ਕਿ ਜੇ ਕੋਈ ਜਮ੍ਹਾਂ ਕਰਾਉਣ ਜਾਂਦਾ, ਸਾਰੇ ਕੋਲੇ ਤੁਹਾਡੇ ਕੋਲੇ ਪਹਿਲਾਂ ਆਰਓਸ ਕੋਲੇ ਬੀਡੀਓ ਪ੍ਰੋਵਾਈਡ ਕਰੇ ਜਿਹੜੇ ਡਿਫਾਲਟਰਸ ਆ ਉਹਨਾਂ ਦੀ ਸੂਚੀ। ਮੈਂ ਜੇ ਜਮ੍ਹਾਂ ਕਰਾਉਣ ਜਾਂਦਾ, ਮੈਂ ਡਿਫਾਲਟਰ ਹਾਂ, ਮੈਨੂੰ ਬੀਡੀਓ ਉਸ ਰਿਟਰਨਿੰਗ ਆਫੀਸਰ ਉਸ ਮੌਕੇ ਤੇ ਦੱਸੇ ਕਿ ਤੁਹਾਡੇ ਕਾਗਜ਼ ਆ ਗਏ ਜੀ, ਪਰ ਤੁਹਾਡੇ ਤੇ ਆ ਇੰਨਾ ਅਮਾਉਂਟ ਡਿਊ ਹੈ। ਮੈਨੂੰ ਮੌਕਾ ਮਿਲੇਗਾ ਸਕਰੂਟਨੀ ਤੱਕ, ਮੈਂ ਉਹ ਗਿਆਰਾਂ ਵਜੇ ਤੱਕ ਸਵੇਰੇ ਪੰਜ ਤਰੀਕ ਨੂੰ ਮੈਂ ਉਹ ਉਹ ਭਰ ਸਕਾਂ। ਅੱਜ ਅਸੀਂ ਆਰਓਜ਼ ਨੂੰ ਵੀ ਵਿਜ਼ਿਟ ਕਰਕੇ ਆਏ ਹਾਂ, ਬੀਡੀਓ ਕੋਲੇ ਵੀ ਜਾ ਕੇ ਆਏ ਹਾਂ, ਡੀਸੀ ਕੋਲੇ ਵੀ ਜਾ ਕੇ ਆਏ ਹਾਂ। ਆ ਜਿਹੜੀ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਹੈ, ਜਿਵੇਂ ਪੰਜਾਬੀ ਚ ਆਪਾਂ ਕਹਿ ਦਿੰਨੇ ਆ ਕਿਸੇ ਨੇ ਜੁੱਤੀ ਦੀ ਨੋਕ ਤੇ ਨਹੀਂ ਮਾਰਿਆ ਇਹਨਾਂ ਨੂੰ। ਇੱਕ ਵੀ ਆਰਓ ਕੋਲੇ ਲਿਸਟ ਨਹੀਂ ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਡਿਫਾਲਟਰਸ ਦੀ ਲਿਸਟ। ਬੀਡੀਓ ਸਾਹਿਬ ਨੂੰ ਪੁੱਛਿਆ ਗਿਆ, ਬੀਡੀਓ ਸਾਹਿਬ ਕੋਲੇ ਲਿਸਟ ਤਿਆਰ ਨਹੀਂ ਹੈ। ਡੀਸੀ ਸਾਹਿਬ ਨੂੰ ਹੁਣ ਅਸੀਂ ਕਹਿ ਕੇ ਆਏ ਹਾਂ, ਡੀਸੀ ਸਾਹਿਬ ਕਹਿੰਦੇ ਮੈਂ ਬੀਡੀਓ ਕੋ ਬੋਲਤਾ ਹੂੰ। ਤੇ ਅੱਜ ਦੀ ਤਰੀਕ ਲੰਘ ਗਈ, ਕੱਲ ਤੇ ਪਰਸੋਂ ਛੁੱਟੀ ਹੈ ਤੇ ਨੋਮੀਨੇਸ਼ਨ ਵਾਸਤੇ ਤਾਂ ਇੱਕ ਦਿਨ ਰਹਿ ਗਿਆ।
ਫਿਰ ਇਹ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੀ ਸੈਂਕਟਿਟੀ ਕੀ ਰਹਿ ਗਈ? ਇਹ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੀ ਮਾਇਨਾ ਕੀ ਰਹਿ ਗਿਆ ਇਹਦਾ? ਇਹ ਹਾਲਾਤ ਬਣੇ ਪਏ ਆ ਜੀ। ਸੋ ਜੇ ਨਾ ਇਹ ਲਿਸਟਾਂ ਪ੍ਰੋਵਾਈਡ ਕੀਤੀਆਂ ਗਈਆਂ, ਅਸੀਂ ਡੀਸੀ ਦਫ਼ਤਰ ਦਾ ਘਿਰਾਓ ਕਰਾਂਗੇ ਚਾਰ ਤਰੀਕ ਨੂੰ ਵੱਡੇ ਪੱਧਰ ਤੇ। ਇਹਨਾਂ ਨੂੰ ਸੌਖੇ ਨਹੀਂ ਨਿਕਲਣ ਦੇਣਾ ਅਸੀਂ। ਜੇ ਭੁਲੇਖੇ 'ਚ ਰਹਿਣ ਕਿ ਐ ਗੋਲ-ਮੋਲ ਕਰਕੇ, ਕਾਗਜ਼ ਰਿਜੈਕਟ ਕਰਕੇ ਅਸੀਂ ਸਰਪੰਚੀਆਂ ਤੇ ਮੈਂਬਰ ਪੰਚਾਇਤੀਆਂ ਲੈ ਲਾਂਗੇ, ਇਹ ਭੁਲੇਖਾ ਕੱਢ ਦਿਆਂਗੇ ਇਹਨਾਂ ਦਾ। ਹੈਰਾਨੀ ਦੀ ਗੱਲ, ਮੈਂ ਹੋਇਆ ਤਾਂ ਬਹੁਤ ਪਿੰਡਾਂ 'ਚ ਹੈ, ਮੈਂ ਇੱਕ ਪਿੰਡ ਦੀ ਉਦਾਹਰਨ ਤੁਹਾਨੂੰ ਦਿੰਦਾ ਕਿ ਕਿੰਨੇ ਡਰੇ ਹੈ, ਵੋਟਰ ਲਿਸਟਾਂ ਦੇ ਵਿੱਚ ਕਿਵੇਂ ਛੇੜਛਾਨੀ ਕੀਤੀ ਜਾ ਰਹੀ ਹੈ। ਸਾਡੇ ਐਮਐਲਏ ਸਾਹਿਬ ਦਾ ਪਿੰਡ ਹੈ ਮਚਾਕੀ ਖੁਰਦ, ਉੱਥੇ ਪਰਿਵਾਰਾਂ ਦੀਆਂ ਵੋਟਾਂ, ਦੋ ਵੋਟਾਂ ਇੱਕ ਵਾਰਡ 'ਚ ਪਾਤੀਆਂ, ਦੋ ਵੋਟਾਂ ਦੂਜੇ 'ਚ ਪਾਤੀਆਂ, ਤਿੰਨ ਤੀਜੇ 'ਚ ਪਾਤੀਆਂ। ਇੱਥੋਂ ਤੱਕ ਛੇੜਛਾੜ ਕਰ ਲਈ ਕਿ ਜੇ ਮੈਂ ਮੈਂਬਰ ਪੰਚਾਇਤ ਲੜਨਾ ਹੈ ਤਾਂ ਮੇਰੀ ਵੋਟ ਵੋਟ ਚੱਕ ਕੇ ਇੱਕ ਰਿਜ਼ਰਵ ਵਾਰਡ ਦੇ ਵਿੱਚ ਪਾਤੀ ਤਾਂ ਕਿ ਨਾ ਮੈਂ ਲੜ ਨਾ ਸਕਾਂ। ਇੰਨਾ ਡਰ! ਜਿਹੜਾ ਐਮਐਲਏ ਪੰਜਾਹ ਹਜ਼ਾਰ ਵੋਟ ਲੈ ਕੇ ਜਿੱਤਿਆ ਹੋਵੇ, ਅੱਜ ਆਪਦੇ ਪਿੰਡ ਦੀ ਮੈਂਬਰ ਪੰਚਾਇਤ ਦੀ ਇਲੈਕਸ਼ਨ 'ਚ ਇੰਨੀ ਇਨਸਿਕਿਉਰਿਟੀ ਹੋ ਗਈ। ਇਹ ਹਾਲਾਤ ਦੱਸਦੀ ਹੈ ਸਰਕਾਰ ਦੇ ਕੀ ਹੈ। ਮੈਂ ਤੁਹਾਡੇ ਕੋਲੇ ਕਈ ਉਦਾਹਰਨਾਂ ਲੈ ਕੇ ਆਇਆ, ਮੈਂ ਦਿਖਾ ਦਿੰਦਾ ਤੁਹਾਨੂੰ। ਆਹ ਵੇਖੋ ਤੁਸੀਂ, ਫੋਰ ਐਗਜ਼ਾਮਪਲ ਆਹ ਆਹ ਇੱਕ ਵੋਟ ਹੈ ਜੀ, ਹਾਊਸ ਨੰਬਰ ਉਣੰਜਾ, ਵਾਰਡ ਨੰਬਰ ਪੰਜ ਚ ਪਾਈ ਵੀ ਹੈ, ਠੀਕ ਹੈ ਜੀ। ਘਰ ਦਾ ਨੰਬਰ ਹੈ ਉਣੰਜਾ। ਹੁਣ ਬਾਕੀ ਦੇ ਜਿਹੜੇ ਉਣੰਜਾ ਨੰਬਰ ਦੇ ਵਸਨੀਕ ਹੈ, ਉਹ ਚਾਰ ਨੰਬਰ ਵਾਰਡ 'ਚ ਹੈ ਜੀ। ਆ ਸਾਰੇ ਉਣੰਜਾ ਨੰਬਰ ਵਾਲੇ, ਕੱਲੀ ਇੱਕ ਵੋਟ ਚੱਕ ਕੇ ਪੰਜ ਚ ਪਾਤੀ। ਅੱਗੇ ਦੇਖ ਲਓ, ਹਾਊਸ ਨੰਬਰ ਬੱਤੀ, ਤਿੰਨ ਵੋਟਾਂ ਪਾਤੀਆਂ ਵਾਰਡ ਨੰਬਰ ਤਿੰਨ 'ਚ ਤੇ ਤਿੰਨ ਵੋਟਾਂ ਪਾਤੀਆਂ ਵਾਰਡ ਨੰਬਰ ਚਾਰ 'ਚ। ਆਹ ਵਾਰਡ ਨੰਬਰ ਚਾਰ, ਹਾਊਸ ਨੰਬਰ ਬੱਤੀ ਦੀਆਂ ਤਿੰਨ ਵੋਟਾਂ ਇਹਦੇ 'ਚ। ਅੱਗੇ ਆ ਜਾਓ, ਦੋ ਨੰਬਰ ਵਾਰਡ 'ਚ ਇੱਕ ਵੋਟ ਪਾਤੀ ਜੀ ਇੱਕ ਸੌ ਛੇ ਨੰਬਰ ਘਰ ਦੀ। ਵਾਰਡ ਨੰਬਰ ਸੱਤ 'ਚ ਬਾਕੀ ਸਾਰੀਆਂ ਇੱਕ ਸੌ ਛੇ ਨੰਬਰ ਦੀਆਂ ਘਰ ਦੀਆਂ ਵੋਟਾਂ ਵਾਰਡ ਨੰਬਰ ਸੱਤ 'ਚ ਹੈ। ਇੱਕ ਵੋਟ ਚੱਕ ਕੇ ਤੇ ਵਾਰਡ ਨੰਬਰ ਦੋ 'ਚ ਪਾਤੀ, ਕਿਉਂਕਿ ਪਤਾ ਹੈ ਇਹਨੇ ਚੋਣ ਲੜਨੀ ਹੈ। ਠੀਕ ਹੈ। ਸੋ ਇਹੋ ਜਿਹੀਆਂ ਤਾਂ ਉਦਾਹਰਨਾਂ ਬਹੁਤ ਹੈ। ਤਿੰਨ ਨੰਬਰ ਚ ਲਾ ਲਓ ਤੁਸੀਂ, ਹਾਊਸ ਨੰਬਰ ਸੌ, ਆ ਸਾਰੀਆਂ ਵੋਟਾਂ ਇੱਕ ਘਰ ਦੀਆਂ ਤਿੰਨ ਨੰਬਰ 'ਚ ਹੈ ਤੇ ਆ ਦੋ ਵੋਟਾਂ ਚੱਕ ਕੇ ਦੋ ਨੰਬਰ 'ਚ ਪਾਤੀਆਂ। ਸੋ ਮੈਂ ਇਹ ਪੁੱਛਣਾ ਚਾਹਣਾ ਹੈ, ਹਾਊਸ ਨੰਬਰ ਸੇਮ ਹੈ, ਮੇਰਾ ਘਰ ਨੰਬਰ ਸੌ ਹੈ ਬਿਲਫਰਜ਼ਾ, ਤੇ ਸੌ ਨੰਬਰ ਦਾ ਘਰ ਵਾਰਡ ਨੰਬਰ ਦੋ 'ਚ ਵੀ ਹੈ ਤੇ ਵਾਰਡ ਨੰਬਰ ਸੱਤ 'ਚ ਵੀ ਹੈ। ਘਰ ਨੰਬਰ ਮੇਰਾ ਬੱਤੀ ਹੈ, ਉਹ ਵਾਰਡ ਨੰਬਰ ਤਿੰਨ 'ਚ ਵੀ ਪਾਇਆ ਪਿਆ, ਉਹ ਵਾਰਡ ਨੰਬਰ ਚਾਰ 'ਚ ਵੀ ਪਾਇਆ ਪਿਆ। ਇਹ ਕਿਵੇਂ ਪੋਸੀਬਲ ਹੈ ਜੀ?
ਇਸ ਚੀਜ਼ ਨੂੰ ਲੈ ਕੇ ਅਸੀਂ ਹਾਈ ਕੋਰਟ ਗਏ ਹੋਏ ਹਾਂ। ਕੱਲ ਨੂੰ ਸਾਡੀ ਹਾਈ ਕੋਰਟ ਦੇ ਵਿੱਚ ਤਰੀਕ ਲੱਗੀ ਹੈ ਇਸ ਮਸਲੇ ਨੂੰ ਲੈ ਕੇ। ਮੈਂ ਦੁਬਾਰਾ ਸਾਰੇ ਆਫੀਸਰ ਸਾਹਿਬਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਚਾਹੁੰਦੇ ਹਾਂ ਇਹ ਇਲੈਕਸ਼ਨ ਸੁੱਖ ਸ਼ਾਂਤੀ ਨਾਲ ਟੱਪੇ। ਅਸੀਂ ਐਡਮਿਨਿਸਟ੍ਰੇਸ਼ਨ ਨਾਲ, ਅਫਸਰ ਸਾਹਿਬਾਨਾਂ ਨਾਲ, ਪੋਲਿੰਗ ਸਟਾਫ ਨਾਲ ਪੂਰੀ ਤਰ੍ਹਾਂ ਕੋਆਪਰੇਟ ਕਰਨ ਨੂੰ ਤਿਆਰ ਹਾਂ, ਪਰ ਫਿਰ ਉਹ ਵੀ ਇੰਪਾਰਸ਼ਲ ਹੋ ਕੇ ਫ੍ਰੀ ਐਂਡ ਫੇਅਰ ਇਲੈਕਸ਼ਨ ਵੱਲ ਨੂੰ ਕਰਨ। ਜੇ ਕੋਈ ਵੀ ਅਫਸਰ ਗਲਤ ਕੰਮ ਕਰੂਗਾ, ਦੇਖੋ ਕਲਮ ਅਫਸਰ ਦੀ ਚੱਲਣੀ ਹੈ, ਜੇ ਕਿਸੇ ਨੇ ਰਿਜੈਕਟ ਕਰਨੇ ਆ ਕਾਗਜ਼, ਉਹ ਅਫਸਰ ਦੇ ਦਸਤਖਤ ਤੇ ਹੋਣੇ, ਉਹ ਐਮਐਲਏ ਦੇ ਦਸਤਖਤ ਤੇ ਨਹੀਂ ਹੋਣੇ। ਐਮਐਲਏ ਨੇ ਤਾਂ ਟੈਲੀਫੋਨ ਕਰਨਾ, ਟੈਲੀਫੋਨ ਵਾਲੇ ਦੀ ਸਜ਼ਾ ਨਹੀਂ ਹੋਣੀ, ਸਜ਼ਾ ਹੋਣੀ ਹੈ ਜਿਹਨੇ ਦਸਤਖਤ ਕੀਤੇ ਉਹਦੇ ਤੇ। ਸੋ ਮੈਂ ਰਿਟਰਨਿੰਗ ਅਫਸਰ ਸਾਹਿਬਾਨਾਂ ਨੂੰ, ਬਾਕੀ ਦੇ ਆਫੀਸਰ ਸਾਹਿਬਾਨ, ਏਆਰਓ ਹੈ ਜਾਂ ਜਿਹੜੇ ਉਸ ਉਸ ਰਿਟਰਨਿੰਗ ਆਫੀਸਰ ਦੇ ਦਫ਼ਤਰ 'ਚ ਹੋਰ ਕੰਮ ਕਰ ਰਹੇ ਆ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਕਿਰਪਾ ਕਰਕੇ ਕੋਈ ਗਲਤ ਕੰਮ ਨਾ ਕਰਿਓ, ਕਿਸੇ ਦੇ ਕਹੇ ਕੋਈ ਗਲਤ ਕੰਮ ਨਾ ਕਰਿਓ। ਅਸੀਂ ਹਰ ਤਰ੍ਹਾਂ ਨਾਲ ਤੁਹਾਡੇ ਨਾਲ ਕੋਆਪਰੇਟ ਕਰਾਂਗੇ। ਅੱਜ ਸਾਰੀਆਂ ਚੀਜ਼ਾਂ ਅਸੀਂ ਡੀਸੀ ਸਾਹਿਬ ਦੇ ਧਿਆਨ 'ਚ ਵੀ ਲਿਆਂਦੀਆਂ, ਚੰਡੀਗੜ੍ਹ ਵੀ ਅਸੀਂ ਬੰਦਾ ਭੇਜਤਾ, ਹਾਈ ਕੋਰਟ ਦੇ ਵਿੱਚ ਇਹ ਸਾਰਾ ਮਸਲਾ ਅਸੀਂ ਲੈ ਕੇ ਜਾਵਾਂਗੇ। ਧੰਨਵਾਦ।
ਸਰ, ਜੈਤੋ ਦੇ ਐਮਐਲਏ ਦੀ ਇੱਕ ਵੀਡੀਓ ਕੱਲ ਵਾਇਰਲ ਹੋਈ ਹੈ, ਜਿਹਦੇ ਵਿੱਚ ਉਹ ਕਹਿ ਰਿਹਾ ਹੈਗਾ ਕਿ ਅਸ ਮੈਂ ਆਪਣਾ ਉਮੀਦਵਾਰ ਅਨਾਉਂਸ ਕਰਨਾ ਹੈ, ਉਮੀਦਵਾਰ ਨਹੀਂ ਅਨਾਉਂਸ ਕਰ ਰਿਹਾ, ਸਰਪੰਚ ਹੀ ਬਣਾਉਣਾ ਆ। ਕਿਵੇਂ ਲੱਗਦਾ? ਕਹਿੰਦਾ ਕਾਫੀ ਧਮਕੀ ਭਰੇ ਲਹਿਜੇ ਨਾਲ ਉਹਨਾਂ ਨੇ।
ਦੇਖੋ, ਇਹ ਮਾਨਸਿਕਤਾ ਇਹਨਾਂ ਦੀ, ਮੈਂ ਉਹੀ ਗੱਲ ਤੁਹਾਨੂੰ ਕਹਿ ਰਿਹਾ ਨਾ ਜੀ। ਹੁਣ ਜੈਤੋ ਵਾਲਾ ਐਮਐਲਏ ਵੀ ਮੈਨੂੰ ਲੱਗਦਾ ਸੱਠ ਹਜ਼ਾਰ ਵੋਟ ਲੈ ਕੇ ਜਿੱਤਿਆ ਸੀ। ਜਿਹੜਾ ਬੰਦਾ ਇੰਨੀ ਵੋਟ ਲੈ ਕੇ ਜਿੱਤਿਆ, ਅੱਜ ਢਾਈ ਸਾਲਾਂ ਬਾਅਦ ਉਹਨੂੰ ਮੈਂਬਰ ਪੰਚਾਇਤ ਤੇ ਸਰਪੰਚ ਅਨਾਉਂਸ ਕਰਨੇ ਪੈ ਰਹੇ ਐ, ਚੋਣ ਲੜਨ ਦੀ ਹਿੰਮਤ ਨਹੀਂ ਕਰ ਰਹੇ, ਤੇ ਫਿਰ ਤੁਸੀਂ ਹਾਲਾਤ ਤਾਂ ਸਰਕਾਰ ਦੇ ਸਮਝ ਹੀ ਸਕਦੇ ਹੋ ਨਾ। ਹਾਲਾਤ ਸਭ ਦਾ ਇਹ ਹੈ। ਉਹ ਮਾਈਕ ਤੇ ਆ ਗਿਆ ਆ, ਬਾਕੀ ਜਿਹੜੀ ਵੋਟਾਂ ਦੀ ਤੋੜ ਭੰਨ ਹੈ, ਇਹ ਵੀ ਤਾਂ ਨੋਮੀਨੇਸ਼ਨ ਵੱਲ ਨੂੰ ਹੀ ਜਾ ਰਿਹਾ ਨਾ। ਜਿਹੜਾ ਬੰਦਾ ਕਿਸੇ ਵਾਰਡ ਦੇ ਵਿੱਚ ਚੋਣ ਲੜਨ ਦਾ ਇੱਛੁਕ ਹੈ, ਉਹਦੀ ਚੱਕ ਕੇ ਵੋਟ ਤੁਸੀਂ ਰਿਜ਼ਰਵ ਵਾਰਡ 'ਚ ਜਾਂ ਦੂਜੇ 'ਚ ਪਾ ਦਿਓ। ਸੋ ਇਹ ਅਨਾਉਂਸਮੈਂਟ ਹੀ ਹੈ, ਕੋਈ ਬੋਲ ਕੇ ਕਹਿ ਰਿਹਾ, ਕੋਈ ਕਲਮ ਚਲਾ ਕੇ ਕਹਿ ਰਿਹਾ, ਪਰ ਜਿਹੜੇ ਇਹਨਾਂ ਦੇ ਹੱਥ ਠੋਕੇ ਅਫਸਰ ਬਣ ਰਹੇ ਆ, ਮੈਂ ਜੈਤੋ ਵਾਲਿਆਂ ਨੂੰ ਵੀ ਕਹਿਣਾ ਕਿ ਉਹਨੇ ਤਾਂ ਮਾਈਕ ਤੇ ਖੜ ਕੇ ਬੋਲਤਾ, ਦਸਤਖਤ ਤੁਹਾਡੇ ਹੋਣੇ ਆ, ਐਵੇਂ ਨਾ ਮਾਰੇ ਜਾਇਓ। ਹਾਈ ਕੋਰਟ ਦੀਆਂ ਪੌੜੀਆਂ ਤੁਹਾਨੂੰ ਚੜ੍ਹਨੀਆਂ ਪੈਣੀਆਂ। ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰੋ। ਕੋਈ ਗਲਤ ਕੰਮ ਕਰੋਗੇ ਤੇ ਫਿਰ ਉਹ ਭੁਗਤਣਾ ਪੈਣਾ ਮੁੜ ਕੇ। ਫਿਰ ਇਹੀ ਅਫਸਰ ਸਾਰੇ ਹੈ ਤਾਂ ਚਲੋ ਸਾਡੇ ਹੀ ਭੈਣ ਭਰਾ, ਆਂਢ ਗੁਆਂਢ ਹੁੰਦੇ ਆ, ਪਰ ਪ੍ਰੈਸ਼ਰ ਨਾ ਮੰਨਿਓ ਕਿਸੇ ਦਾ, ਫਿਰ ਸਿਫਾਰਸ਼ਾਂ ਲੈ ਕੇ ਆਉਂਦੇ ਹੁੰਦੇ ਆ। ਸੋ ਕਿਰਪਾ ਕਰਕੇ ਮੈਂ ਸਭ ਨੂੰ ਬੇਨਤੀ ਕਰਦਾ ਕਿ ਇਸ ਇਲੈਕਸ਼ਨ ਨੂੰ ਸੁੱਖ ਸ਼ਾਂਤੀ ਨਾਲ ਫ੍ਰੀ ਐਂਡ ਫੇਅਰ ਮਾਹੌਲ 'ਚ ਕਰਾਇਆ ਜਾਵੇ। ਠੀਕ, ਧੰਨਵਾਦ।